ਜੈ ਭੀਮ, ਜੈ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਜੀਵਨ ਮਹਿਮੀ ਜੀ, ਜਿਨ੍ਹਾਂ ਦਾ ਹੜ੍ਹਾਂ ਦੇ ਕਾਰਨ ਘਰ ਢਹਿ ਢੇਰੀ ਹੋ ਗਿਆ ਸੀ, ਜਿਸ ਦੀ ਮਦਦ ਕਰਨ ਵਾਸਤੇ ਸਾਡੇ DOSANJH ਕਲਾਂ ਦੇ NRI Doctor BR Ambedkar Social Welfare Society NRI ਵੀਰਾਂ ਵੱਲੋਂ ਪਿਛਲੇ ਸਮੇਂ ਵੀ ਜੋ ਮਾਲੀ ਸਹਾਇਤਾ ਭੇਜੀ ਸੀ, ਹੁਣ ਉਹਨਾਂ ਦਾ ਜਿਹੜਾ ਮਾਲੀ ਸਹਾਇਤਾ ਕਰਨ ਵਾਸਤੇ Doctor BR Ambedkar Social Welfare Society NRI Dosanjh Kalan ਵੱਲੋਂ ਮਾਲੀ ਸਹਾਇਤਾ ਦੇ ਰੂਪ ਵਿੱਚ 20,000 ਰੁਪਏ ਦੀ ਰਾਸ਼ੀ ਜਿਹੜੀ ਉਹ ਭੇਟ ਕਰਨ ਜਾ ਰਹੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਭਾ ਦੇ ਮੈਂਬਰ, ਖਜ਼ਾਨਚੀ, ਸਰਪੰਚ ਨਿਰਮਲ ਕੁਮਾਰ ਨਵੀ, ਬਿਰਦੀ ਸਾਹਿਬ, ਬਿੱਟਾ ਜੀ, ਜਸਪਾਲ ਜੀ ਤੇ ਨਾਲ ਸਾਡੇ ਗਗਨਦੀਪ ਪੁੱਟਾ ਜੀ, ਸ਼ਾਦੀ ਰਾਮ ਜੀ।
ਸਰਪੰਚ ਸਾਹਿਬ, ਅੱਜ ਭਾਈ ਸਾਹਿਬ ਆਏ ਆ, ਕੀ ਨਾਂ ਇਹਨਾਂ ਦਾ ਤੇ ਕਿੰਨੀ ਅਮਾਉਂਟ ਕਿਹਦੇ ਵੱਲੋਂ ਦਿੱਤੀ ਹੈ?
ਜੈ ਭੀਮ, ਜੈ ਭਾਰਤ, ਇਨਕਲਾਬ ਜ਼ਿੰਦਾਬਾਦ। ਅੱਜ ਸਾਡੇ ਵਿਚਕਾਰ ਜੀਵਨ ਮਹਿਮੀ ਜੀ ਅਤੇ ਮੈਡਮ ਸਤਿਅਮ ਬੋਧ DOSANJH ਕਲਾਂ ਪਹੁੰਚੇ ਆ। ਇਹਨਾਂ ਵੀ ਸਾਡੇ ਸਾਥੀ ਵੀਰ ਦਾ ਹੜ੍ਹਾਂ ਕਾਰਨ ਮਕਾਨ ਜੋ ਡਿੱਗ ਪਿਆ ਸੀ। ਪਹਿਲਾਂ ਵੀ ਸਾਡੇ ਵੀਰਾਂ ਨੇ ਮਦਦ ਕੀਤੀ, ਹੁਣ ਵੀ ਡਾਕਟਰ BR Ambedkar ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਵੱਲੋਂ, NRI ਵੀਰਾਂ ਵੱਲੋਂ ਸੇਵਾ ਆਈ ਹੈ 20,000 ਰੁਪਏ ਦੀ। ਅਸੀਂ ਆਪਣੇ NRI ਵੀਰਾਂ ਤੇ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਜੈ ਭੀਮ ਬਿਰਦੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ?
ਜੈ ਭੀਮ, ਜੈ ਭਾਰਤ ਜੀ। ਅੱਜ ਸਾਡੇ ਵਿਚਕਾਰ ਜੀਵਨ ਮਹਿਮੀ ਜੀ ਤੇ ਜਿਨ੍ਹਾਂ ਦਾ ਪਿਛਲੇ ਸਮੇਂ ਬਾਰਿਸ਼ਾਂ ਕਾਰਨ, ਹੜ੍ਹਾਂ ਕਾਰਨ ਮਕਾਨ ਢਹਿ ਢੇਰੀ ਹੋ ਗਿਆ ਸੀਗਾ ਤੇ ਜ਼ਿਆਦਾ ਹਾਲਤ ਖਰਾਬ ਹੋ ਗਈ ਸੀ, ਮਕਾਨ ਡਿੱਗ ਪਿਆ ਸੀ, ਬਿਲਕੁਲ ਹੀ ਖਰਾਬ ਹੋ ਗਿਆ ਸੀ। ਔਰ ਪਹੁੰਚੇ ਜਿੱਦਾਂ ਸਾਡੇ ਡਾਕਟਰ ਰਣਜੀਤ ਰਾਣਾ ਜੀ, ਮੋਹਨ ਲਾਲ ਯੂਕੇ, ਜਸਪਾਲ ਯੂਕੇ, ਇਹਨਾਂ ਨੂੰ ਜਦ ਪਤਾ ਲੱਗਿਆ ਵੀ ਆਹ ਗੱਲਬਾਤ ਹੈ, ਜਿਹਨਾਂ ਦੀ ਗੱਲ ਵੀ ਹੋਈ ਉਹਨਾਂ ਨਾਲ, ਤੇ ਉਹਦੀ ਮਦਦ ਦੇਣ ਦਾ ਭਰੋਸਾ ਕੀਤਾ। ਪਹਿਲਾਂ ਵੀ ਮਦਦ ਭੇਜੀ ਹੈ, ਹੁਣ ਵੀ ਉਹਨਾਂ ਨੇ ਮਦਦ ਭੇਜੀ ਆ, ਤੇ ਅਸੀਂ ਧੰਨਵਾਦ ਕਰ ਦਿੰਦੇ ਹਾਂ ਤੇ ਡਾਕਟਰ ਉਹਨਾਂ ਦਾ, ਪੂਰੀ ਸੁਸਾਇਟੀ ਮੈਂਬਰਾਂ ਦਾ, ਤੇ ਜਿਹਨਾਂ ਦੇ Doctor BR Ambedkar Welfare Society Dosanjh Kalan ਤੋਂ ਜੋ ਕਈ ਅੱਗੇ ਵੀ ਉਪਰਾਲੇ ਕਰਦੀ ਰਹੀ ਹੈ ਸੁਸਾਇਟੀ, ਤੇ ਹੁਣ ਵੀ ਗਾਹਾਂ ਵੀ ਕਰਦੇ ਰਹੂਗੇ। ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ DOSANJH ਕਲਾਂ ਪਹੁੰਚੇ ਆ ਤੇ ਮੈਡਮ ਸਤਿਅਮ ਬੋਧ ਜੀ ਪਹੁੰਚੇ ਆ। DOSANJH ਕਲਾਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।